ਲੋਕਾਂ ਵੱਲੋਂ
ਨਿਰੰਕਾਰ। ਜੋ ਭਗਤ।
ਪੰਜ ਬੋਲੀ ਚ ਗਾਉਂਦੇ ਨੇ ਸਾਧ ਸੰਗਤ, ਇਹਨਾਂ ਉੱਤੇ ਮਿਹਰ ਹੈ ਗੁਰੂ ਗੋਬਿੰਦ ਸਿੰਘ ਦੀ। ਅਸੀਂ ਤਾਂ ਮਾੜਾ ਮੋਟਾ ਬਸ ਪ੍ਰਚਾਰ ਗੁਰੂ ਗ੍ਰੰਥ ਸਾਹਿਬ ਦੇ ਦਰ ਕਰਦਾ। ਤਾਂ ਸਾਧ ਸੰਗਤ, ਬੜੀ ਮੇਰੀ ਕਿਸਮਤ ਮੈਨੂੰ ਇੱਥੇ ਟਾਈਮ ਮਿਲਿਆ। ਬਾਬਾ ਸਮੁੰਦਰ ਸਿੰਘ ਜੀ ਨੇ ਬੜੀ ਕਿਰਪਾ ਕੀਤੀ, ਹਾਜ਼ਰੀ ਭਰਨ ਦਾ ਟਾਈਮ ਦਿੱਤਾ। ਵਿਚੋਲਾ ਬਣਿਆ ਬਾਬਾ ਭਾਵੜੀ ਸਿੰਘ ਜੀ, ਬਾਬਾ ਬਲਵਿੰਦਰ ਸਿੰਘ ਭਾਵੜੀ ਸਾਹਿਬ ਵਾਲੇ। ਤੇ ਸਾਧ ਸੰਗਤ ਜੀ, ਉਹਨਾਂ ਨੇ ਹੁਕਮ ਛੱਡਿਆ ਤੇ ਸੰਗਤ ਦੇ ਦਰਸ਼ਨ ਹੋ ਗਏ ਤੇ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ
ਰੱਖਦੇ ਫਿਰਦੇ ਗਾਜੀ ਨੂੰ, ਸਿਰ ਦੇ ਕੇ ਤੇਗ ਬਹਾਦਰ ਨੂੰ।
ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਮੇਰੇ ਤੋਂ ਪਹਿਲਾਂ ਮੇਰੇ ਪਰਮ ਪੂਜਿਆ ਅਤੀ ਸਤਿਕਾਰਯੋਗ ਸਨਮਾਨ।
ਵਾਹਿਗੁਰੂ ਜੀ ਕੀ ਫਤਿਹ ਜੀ।
ਜਿਹੜਾ ਸਮਾਗਮ ਕਰਵਾਇਆ ਗਿਆ, ਕਿਹੜੇ ਪਿੰਡ ਤੇ ਕਿਹੜੇ ਸਬੰਧ ਚ ਬਾਬਾ?
ਅੱਜ ਪਿੰਡ ਲੀਲ ਕਲਾਂ ਵਿਖੇ ਸ਼ਹੀਦਾਂ ਦੀ ਯਾਦ ਵਿੱਚ ਸਾਲਾਨਾ ਇਹ ਜੋ ਸਮਾਗਮ ਕਰਵਾਏ ਜਾਂਦੇ ਨੇ, ਸਤਿਕਾਰਯੋਗ ਡਾਕਟਰ ਸਮੁੰਦ ਸਿੰਘ ਜੀ, ਜਿਹੜੀ ਬੜੀ ਸਤਿਕਾਰ ਸ਼ਖਸੀਅਤ ਨੇ, ਰੱਬ ਦਾ ਨਾਮ ਜਪਦੇ ਤੇ ਜਪਾਉਂਦੇ ਨੇ। ਉਹ ਧੰਨ ਗੁਰੂ ਗ੍ਰੰਥ ਸਾਹਿਬ ਬਾਣੀ ਦਾ ਓਟ ਤੇ ਆਸਰਾ ਲੈ ਕੇ ਜਿੱਥੇ ਸੰਪਟ ਪਾਠ ਆਰੰਭ ਕਰਵਾਉਂਦੇ ਨੇ, ਭੋਗ ਪੈਂਦੇ ਨੇ, ਉੱਥੇ ਅਖੰਡ ਪਾਠ ਸਾਹਿਬਾਂ ਦੀ ਲੜੀ ਵੀ ਚੱਲਦੀ ਹੈ। ਸੰਗਤ ਪਿਆਰ ਉਤਸ਼ਾਹ ਨਾਲ ਧੰਨ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਸੀਸ ਝੁਕਾਉਣ ਲਈ ਆਉਂਦੀ ਹੈ। ਤੇ ਪਿੰਡ ਲੀਲ ਕਲਾਂ ਵਿਖੇ ਅੱਜ ਇਹ ਸਾਲਾਨਾ ਸਮਾਗਮ ਸੰਪੂਰਨ ਹੋਇਆ, ਜਿਹਦੇ ਵਿੱਚ ਬਾਣੀ ਦੇ ਅਖੰਡ ਪਾਠਾਂ ਦੇ, ਸੰਪਟ ਪਾਠਾਂ ਦੇ ਭੋਗਾਂ ਉਪਰੰਤ ਇਤਿਹਾਸ ਤੋਂ ਬਹੁਤ ਸਤਿਕਾਰਯੋਗ ਕਵੀਸ਼ਰੀ ਜਥੇ ਨੇ ਸੰਗਤ ਨੂੰ ਇਤਿਹਾਸ ਨਾਲ ਜਾਣੂ ਕਰਵਾਇਆ। ਮੈਂ ਇੱਥੇ ਇਹੀ ਬੇਨਤੀ ਕਰਨੀ ਚਾਹਾਂਗਾ ਕਿ ਇਹ ਜਿਹੜਾ ਹੁਣ ਆਹ ਮਹੀਨਾ ਲੰਘਦਾ ਪਿਆ, ਅਗਲੇ ਮਹੀਨੇ ਬਹੁਤ ਵੱਡਾ ਇਤਿਹਾਸਕ ਮਹੀਨਾ, ਜਦੋਂ ਕਲਗੀਧਰ ਪਾਤਸ਼ਾਹ ਦੇ ਪੁੱਤਰ ਜੀਂਦੇ ਨੀਹਾਂ 'ਚ ਵੀ ਚਿਣੇ ਗਏ ਨੇ ਤੇ ਔਰ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਹੋਏ ਨੇ। ਇੱਥੇ ਉਮਰ ਦਾ ਕੋਈ ਤਕਾਜ਼ਾ ਨਹੀਂ। ਬਾਬਾ ਦੀਪ ਸਿੰਘ ਵਰਗੇ ਮਹਾਨ ਬਜ਼ੁਰਗ ਅਵਸਥਾ 'ਚ ਵੀ ਉਹਨਾਂ ਖੰਡਾ ਖੜਕਾਇਆ ਤੇ ਭਾਈ ਮਨੀ ਸਿੰਘ ਵਰਗਿਆਂ ਆਪਣਾ ਬੰਦ-ਬੰਦ ਕਟਵਾਇਆ, ਉੱਥੇ ਭਾਈ ਤਾਰੂ ਸਿੰਘ ਵਰਗਿਆਂ ਆਪਣਾ ਖੋਪੜਾ ਲੁਹਾਇਆ। ਇਹ ਹੀ ਨਹੀਂ, ਉੱਥੇ ਬਾਬਾ ਅਜੇ ਸਿੰਘ, ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਸੁਪੁੱਤਰ 4 ਸਾਲ ਦਾ, ਉਹਨੇ ਵੀ ਸ਼ਹੀਦੀ ਦਾ ਜਾਮ ਪੀਤਾ ਹੈ। ਜੇ ਸ਼ਬੇਗ ਸਿੰਘ ਸ਼ਬਾਗ ਸਿੰਘ ਦੀ ਗੱਲ ਕਰੀਏ, ਉਹਨਾਂ ਵੀ ਚਰਖੜੀ ਨੂੰ ਚੁੰਮਣ ਤੋਂ ਕੋਈ ਗੁਰੇਜ਼ ਨਹੀਂ ਕੀਤਾ।
ਇਹ ਸ਼ਹਾਦਤਾਂ ਭਰਿਆ ਹੀ ਜਿਹੜਾ ਸਿੱਖੀ ਦੀ ਝੋਲੀ ਵਿੱਚ ਮਰਿਆਦਾ ਪਰੰਪਰਾ ਪਈ ਏ, ਇਹ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੇ ਤੱਤੀ ਲੋਅ ਤੇ ਬਹਿ ਕੇ ਜ਼ਬਰ ਦਾ ਮੁਕਾਬਲਾ ਸਬਰ ਨਾਲ ਕੀਤਾ। ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜਿਸ ਜਨੇਊ ਨੂੰ ਗੁਰੂ ਨਾਨਕ ਸਾਹਿਬ ਨੇ ਨਹੀਂ ਪਹਿਨਿਆ, ਇਨਕਾਰ ਕੀਤਾ ਹੈ, ਜਿਹੜੇ ਤਿਲਕ ਨੂੰ ਗੁਰੂ ਨਾਨਕ ਸਾਹਿਬ ਨੇ ਨਹੀਂ ਲਵਾਇਆ, ਇਨਕਾਰ ਕੀਤਾ, ਉਹ ਗੁਰੂ ਤੇਗ ਬਹਾਦਰ ਸਾਹਿਬ ਉਸ ਤਿਲਕ ਦੇ ਜੰਜੂ ਨੂੰ ਬਚਾਉਣ ਲਈ ਆਪ ਮੁਗਲ ਹਕੂਮਤ ਕੋਲ ਗਏ ਨੇ ਔਰ ਨਾਲ ਉਹਨਾਂ ਦੇ ਤਿੰਨ ਪਿਆਰੇ ਗੁਰਸਿੱਖ ਗਏ ਨੇ, ਜਿਨ੍ਹਾਂ ਦਾ 350 ਸਾਲਾ ਸ਼ਹੀਦੀ ਜੋੜ ਮੇਲਾ ਵੀ ਆਪਾਂ ਮਨਾ ਰਹੇ ਹਾਂ। ਸੋ ਇਹ ਸਾਰੇ ਹੀ ਸ਼ਹੀਦੀ, ਬਹੁਤ ਵੱਡੀਆਂ ਸ਼ਹੀਦੀਆਂ ਉਦੋਂ ਬਾਅਦ ਵੀ ਹੋਈਆਂ, 1947 ਦੀ ਵੰਡ ਵਿੱਚ ਵੀ ਹੋਈਆਂ। ਜਦੋਂ ਜਦੋਂ ਲੋੜ ਪਈ ਏ ਸਿੱਖ ਸੁਧਾਰ ਲਹਿਰਾਂ ਦੀ, ਉਦੋਂ ਹੀ ਕਿਸੇ ਨਾ ਕਿਸੇ ਐਸੇ ਮਨੁੱਖ ਨੇ ਆ ਕੇ ਸ਼ਹਾਦਤ ਦਿੱਤੀ ਏ, ਪਿੱਛਾ ਨਹੀਂ ਵਿਖਾਇਆ। ਅੱਜ ਤੇ ਅਸੀਂ ਛੋਟੀਆਂ ਲਾਲਚਾਂ ਕਰਕੇ ਆਪਣਾ ਧਰਮ ਹੀ ਕਬੂਲ ਛੱਡੀ ਜਾ ਰਹੇ ਹਾਂ। ਮੈਂ ਇਹ ਬੇਨਤੀ ਕਰਾਂਗਾ, ਉਹਨਾਂ ਸ਼ਹੀਦੀਆਂ ਵੱਲ ਵੇਖਣਾ ਚਾਹੀਦਾ। ਔਰ ਮੈਂ ਇਸ ਸਥਾਨਾਂ ਤੇ ਜਿਹੜੀ ਸੰਗਤ ਨੂੰ ਧੰਨ ਗੁਰੂ ਗ੍ਰੰਥ ਸਾਹਿਬ ਨਾਲ ਜੋੜਿਆ ਜਾਂਦਾ, ਮੈਂ ਇਸ ਗੱਲ ਦਾ ਡਾਕਟਰ ਸਮੋਹਨ ਸਿੰਘ ਜੀ ਦਾ ਧੰਨਵਾਦ ਕਰਦਾ। ਗੁਰੂ ਰਹਿਮਤ ਕਰੇ, ਬਖਸ਼ਿਸ਼ ਕਰੇ, ਇਹਨਾਂ ਨੂੰ ਤੰਦਰੁਸਤੀ ਬਖਸ਼ੇ, ਇਹਨਾਂ ਦਾ ਸਮੁੱਚਾ ਪਰਿਵਾਰ ਇਸੇ ਤਰ੍ਹਾਂ ਪੰਥ ਦੀ, ਕੌਮ ਦੀ, ਗ੍ਰੰਥ ਦੀ ਸੇਵਾ ਕਰਦਾ ਰਹੇ। ਇਹਨਾਂ ਸਮਾਗਮਾਂ 'ਚ ਹਰ ਸਾਲ ਆਉਣ ਦਾ ਸਮਾਂ ਮਿਲਦਾ। ਅਸੀਂ ਵਡਭਾਗੇ ਹਾਂ ਜਿਨ੍ਹਾਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਗੋਦ ਵਿੱਚ ਬੈਠਣ ਦਾ ਸਮਾਂ ਮਿਲਦਾ, ਇਤਿਹਾਸ ਸੁਣਨ ਤੇ ਸੁਣਾਉਣ ਦਾ, ਕੁਝ ਕਹਿਣ ਦਾ ਸਮਾਂ ਮਿਲਦਾ। ਸੋ ਗੁਰੂ ਰਹਿਮਤ ਕਰਕੇ ਸਾਡਾ ਸਿੱਖੀ ਕੇਸਾਂ ਸਵਾਸਾਂ ਸੰਗ ਨਿਭ ਜਾਵੇ। ਉਹਨਾਂ ਸ਼ਹੀਦਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਕੇ ਆਪਾਂ ਪਤਾ ਨਹੀਂ ਉਹ ਸ਼ਹੀਦੀਆਂ ਤੇ ਦੇ ਸਕਦੇ ਆ ਕਿ ਨਹੀਂ, ਪਰ ਉਹਨਾਂ ਦੀ ਦਿੱਤੀ ਸਿੱਖੀ ਨੂੰ ਸੰਭਾਲ ਲਈਏ, ਇਹੀ ਬੜੀ ਵੱਡੀ ਸਾਡੇ ਲਈ ਗੱਲ ਆ। ਗੁਰੂ ਕਿਰਪਾ ਕਰੇ, ਰਹਿਮਤ ਕਰੇ, ਸਾਰੇ ਪਰਿਵਾਰ ਜਿਹੜੇ ਇੱਥੇ ਆਏ ਨੇ ਉਹਨਾਂ ਦੀ ਚੜ੍ਹਦੀ ਕਲਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।